ਇਹ ਜਾਨਣਾ ਚਾਹੁੰਦਾ ਕਿ ਇਹੋ ਜਿਹਾ ਵਲਗਰ ਕੰਟੈਂਟ ਤਾਂ ਮੈਨੂੰ ਸਭ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਹੈਗਾ, ਤਾਂ ਫਿਰ ਕੀ ਸਾਰੇ ਹੂੰ
ਬਾਈ ਸਾਫ਼ ਕਰ ਦਿਆਂਗੇ, ਦੇਖੀ ਚੱਲੋ, ਸਾਫ਼ ਕਰ ਦਿਆਂਗੇ ਬਾਈ। ਫੜੇ ਦੋ ਜਣੇ ਗਏ, ਮੈਂ ਨਹੀਂ ਫੜਿਆ ਗਿਆ।
ਹੂੰ ਨਹੀਂ, ਮੈਂ ਇਹ ਜਾਨਣਾ ਚਾਹੁੰਦਾ ਹੋਰ ਬਹੁਤ ਸਾਰੇ ਲੋਕ ਆ।
ਮੈਂ ਅੱਜ ਇੱਕ ਵੀਡੀਓ ਪਾਈ, ਉਹਦੇ 'ਚ ਮੈਂ ਵਰਜਿਤ ਕਰਤਾ ਨਾ ਬਾਈ।
ਹੂੰ
ਮੈਂ ਬਾਈ ਜੀ ਅੱਜ ਇੱਕ ਵੀਡੀਓ ਪਾਈ ਆ ਤੀਹ ਮਿੰਟ ਦੀ, ਉਹਦੇ ਵਿੱਚ ਦੂਜਿਆਂ ਨੂੰ ਮੈਂ ਰੋਕਤਾ ਵੀ ਦੇਖੋ ਬਾਹਰ ਜਿਹੜਾ ਕੁਛ ਚੱਲੀ ਜਾਂਦਾ ਚੱਲੀ ਜਾਵੇ, ਪੰਜਾਬ ਦੀ ਸਟੇਟ ਤੋਂ ਬਾਹਰ ਚੱਲਦਾ, ਦੁਨੀਆ ਤੋਂ, ਪੰਜਾਬ ਤੋਂ, ਇੰਡੀਆ ਤੋਂ ਬਾਹਰ ਚੱਲਦਾ, ਉਹ ਕੋਈ ਤਰੀਕਾ, ਕੋਈ ਸਾਈਟਾਂ ਨੇ।
ਹੂੰ ਹੂੰ
ਜੇ ਤੁਸੀਂ ਸੋਸ਼ਲ ਮੀਡੀਆ, ਜਿਹੜੇ ਸਾਡੇ ਪੰਜਾਬ ਦੇ ਬੱਚੇ ਫੋਨ ਚਲਾਉਂਦੇ, ਹੁਣ ਛੁੱਟੀਆਂ ਹੋ ਗਈਆਂ ਬਾਈ ਜੀ, ਸਾਡੇ ਘਰੇ ਧੀਆਂ ਨੇ, ਭੈਣਾਂ ਨੇ, ਬੱਚੇ ਨੇ, ਹਨਾ, ਤੁਸੀਂ ਆਪਣਾ ਫੋਨ ਹੀ ਨਹੀਂ ਫੜਾ ਸਕਦੇ ਉਹਨਾਂ ਨੂੰ।
ਹੂੰ
ਜੇ ਉਹਨਾਂ ਦੇ ਜਿਹੜੇ ਬੰਦੇ ਦੀ ਵੀਡੀਓ ਆ ਗਈ, ਬਸ ਉਹਦੇ ਘਰੇ ਦੂਜੇ ਦਿਨ ਅਸੀਂ ਗਏ ਲੈ ਬਾਈ।
ਹੂੰ ਹੂੰ
ਹਾਂ, ਰੋਕਾਂਗੇ ਬਾਈ, ਜੋ ਮਰਜ਼ੀ ਹੋ ਜਾਏ, ਚਾਹੇ ਸਾਡਾ ਵੀ ਐਨਕਾਊਂਟਰ ਹੋ ਜਾਏ, ਚਾਹੇ ਸਾਨੂੰ ਉਮਰ ਕੈਦ ਹੋ ਜਾਏ, ਪਰ ਅਸੀਂ ਛੱਡਣਾ ਨਹੀਂ ਹੈਗਾ। ਪਾਰਕਿੰਗ ਇਕੱਲੀ ਬਠਿੰਡੇ ਏਮਜ਼ ਹਸਪਤਾਲ ਦੀ ਨਹੀਂ, ਪਾਰਕਿੰਗਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਪਈਆਂ। ਇਹ ਕੋਈ ਪਤਾ ਨਹੀਂ ਕਿੱਥੋਂ ਕੌਣ ਮਿਲੇ ਫਿਰ ਮੁੜ ਕੇ।
ਹੂੰ ਜਿਹੜੇ ਇੱਥੇ ਬੈਠ ਕੇ ਯਾਨੀ ਕੰਟੈਂਟ ਜਨਰੇਟ ਕਰ ਰਹੇ ਆ, ਜਿਹੜਾ ਵਲਗਰ ਕੰਟੈਂਟ ਪਾ ਰਹੇ, ਉਹਨਾਂ ਨੂੰ ਵੀ ਥੋੜੀ ਇਹ ਵਾਰਨਿੰਗ ਆ ਕਿ ਉਹ ਹਟ ਜਾਣ ਲੋਕ।
ਹਟਣਗੇ ਬਾਈ, ਨਹੀਂ ਹਟਣਗੇ ਚੱਕ ਦਿਆਂਗੇ ਫੱਟੇ, ਕੋਈ ਚੱਕਰ ਨਹੀਂ ਹੈਗਾ। ਹਟਣਾ ਪੈਣਾ ਬਾਈ ਉਹਨਾਂ ਨੂੰ, ਨਹੀਂ ਤਾਂ ਇਹ ਵੀ ਪੈਸੇ ਕਮਾ ਕੇ ਘਰਦਿਆਂ ਨੂੰ ਦਿੰਦੀ ਸੀ ਤੇ ਹੁਣ ਬਾਲਣ ਨੂੰ ਵੀ ਪੈਸੇ ਨਹੀਂ ਸੀਗੇ ਇਹਨਾਂ ਕੋਲੇ ਸੰਸਕਾਰ ਕਰਨ ਨੂੰ।
ਹੂੰ
ਤੇ ਇਹ ਚਾਹੇ ਕੋਈ ਕਰੋੜਾਂ ਰੁਪਈਆ ਕਮਾਵੇ, ਚਾਹੇ ਕੋਈ ਲੱਖਾਂ ਕਮਾਵੇ। ਆਹ ਦੋ ਕੁ ਮਹੀਨੇ ਪਹਿਲਾਂ ਇੱਕ ਦੀਪਿਕਾ ਲੁਥਰਾ ਜੀ ਆ ਕੁੜੀ ਇੱਥੋਂ ਦੀ, ਅੰਮ੍ਰਿਤਸਰ ਦੀ, ਤੇ ਉਹਨੂੰ ਪੁਲਿਸ ਨੂੰ ਇੰਨਾ ਸਮਝਾਇਆ, ਉੱਥੇ ਅੰਮ੍ਰਿਤਸਰ ਸਾਹਿਬ ਵੀ ਸਮਝਾਇਆ, ਜਿੱਥੇ ਫਰੀਦਕੋਟ ਕੰਪਲੇਂਟ ਵੀ ਹੋਈ ਆ, ਤੇ ਉੱਥੇ ਤਾਂ ਇਹ ਮਿੰਨਤਾਂ ਤਰਲੇ ਕਰਦੇ ਸੀ ਨਾਲ ਦੇ ਵੀ ਸਾਡੀ ਮਰਦਾਂ ਦੀ ਜ਼ਬਾਨ ਆ ਜੀ, ਕੁੜੀ ਹੁਣ ਨੀ ਕੁਛ ਕਰਦੀ।
ਹੂੰ ਹੂੰ ਜੀ
ਉਹ ਮੇਰੇ ਹਿਸਾਬ ਨਾਲ ਮਰਦ ਨਹੀਂ, ਜਨਾਨੀ ਨਾਲ ਆਏ ਸੀਗੇ ਮੇਰੇ ਹਿਸਾਬ ਨਾਲ। ਇਹਦੇ ਦੀਪਿਕਾ ਲੁਥਰਾ ਜੇ ਨਾ ਨਾ ਹਟੀ, ਹੁਣ ਲੱਗ ਗਈ ਗੰਦ ਪਾਉਣ ਦੁਬਾਰਾ।
ਹੂੰ ਅੱਛਾ, ਉਹ ਜਿਹੜੀ ਕੁੜੀ ਇੱਥੋਂ ਮਸ਼ਹੂਰੀਆਂ ਕਰਦੀ ਹੈ।
ਤੇ ਉਹ ਜਿਹੜੇ ਨਾਲ ਆਏ ਛਿੱਤਰ ਉਹਨਾਂ ਦੇ ਵੀ ਪੈ ਹੀ ਜਾਣੇ ਆ। ਨਹੀਂ ਸਮਝਣਗੇ ਬਾਈ, ਸਾਡੇ ਕੋਲ ਤਾਂ ਰਾਹ ਹੀ ਹੈ ਨਹੀਂ ਹੋਰ।
ਹੂੰ
ਹਾਂ, ਕੋਈ ਚੱਕਰ ਨਹੀਂ ਹੈਗਾ ਬਾਈ, ਫਿਰ ਐਂ ਸਹੀ ਜੇ ਉਵੇਂ ਨਹੀਂ, ਸਾਡੀ ਭਾਸ਼ਾ ਨੂੰ ਸਮਝੋ ਤੁਸੀਂ। ਜੇ ਤੁਸੀਂ ਦੇਖੋ ਭੈਣ ਭਰਾ, ਅਸੀਂ ਤੁਹਾਨੂੰ ਭੈਣ ਸਮਝਦੇ ਹਾਂ, ਤੁਸੀਂ ਭੈਣ, ਦੀਪਿਕਾ ਨੂੰ ਵੀ ਇਹ ਕਿਹਾ, ਅਸੀਂ ਇਹਨੂੰ ਵੀ ਇਹੀ ਕਿਹਾ, ਤੂੰ ਸਾਡੀ ਭੈਣ ਆ, ਸਿੱਧੇ ਰਾਹ ਪੈ ਜਾ। ਦੀਪਿਕਾ ਨੇ ਨਾ ਬਾਈ ਜੀ ਇਹ ਗੱਲ ਕਹਿਤੀ, ਇਹੀ ਇਹਨਾਂ ਕੋਲੇ ਨਾ ਹੁੰਦਾ ਗਾ ਵੀ ਸਾਡੇ ਘਰੇ ਬਿਮਾਰੀ ਆ, ਸਾਡੇ ਘਰੇ ਪੈਸੇ ਕਮਾਉਣ ਵਾਲਾ ਨਹੀਂ, ਮੈਂ ਘਰ ਚਲਾਉਣੀ, ਇਦਾਂ ਕਰਨ ਲੱਗ ਜਾਂਦੀਆਂ ਇਹ।
ਹੂੰ ਅੱਛਾ, ਇਹ ਮਜਬੂਰੀ ਗਿਣਾਉਂਦੀਆਂ ਨੇ ਆਪਦੀਆਂ।
ਉੱਥੇ ਦੋ ਤਿੰਨ ਡੀਐਸਪੀ ਬੈਠੇ ਸੀ, ਤਿੰਨ ਡੀਐਸਪੀ, ਇੱਕ ਐਸਐਚਓ ਸਾਹਿਬ, ਜਿੱਥੇ ਗੱਲ ਹੋਈ।
ਹੂੰ ਜੀ।
ਅਸੀਂ ਉੱਥੇ ਲਿਖ ਕੇ ਦੇਤਾ ਇਹਨਾਂ ਨੂੰ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਚਾਹੇ ਡਾਕੇ ਮਾਰ ਕੇ ਚਾਹੇ ਮੰਗ ਕੇ ਲਿਆਈਏ, ਵੀ ਤੇਰੇ ਪਰਿਵਾਰ ਦਾ ਚੱਕਾਂਗੇ, ਨੈਟ ਬੰਦ ਕਰ ਦੇ।
ਹੂੰ
ਤੇ ਇਹਨੇ ਸਮਝੌਤਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ ਵੀ ਨਹੀਂ, ਕਿਉਂ ਉੱਥੋਂ ਕਮਾਈ ਵੱਧ ਹੁੰਦੀ ਆ।
ਹੂੰ
ਤੇ ਹੁਣ ਇਹਨੇ ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੇ ਨਹੀਂ, ਕਹਿੰਦੀ ਮੈਨੂੰ ਨੈਟ ਤੋਂ ਕਮਾਈ ਵੱਧ ਹੁੰਦੀ ਆ, ਲੈ ਢੂਏ 'ਚ ਲੈ ਲਓ ਹੁਣ ਨੈਟ ਤੇ ਨੈਟ ਦੀ ਕਮਾਈ, ਆਹ ਜਿਹੜੇ ਪੇਜ ਪੂਜ ਜੇ ਸੀ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਬਾਈ, ਪੈ ਜਾਣਗੀਆਂ ਪੋਸਟਾਂ ਉਹਨਾਂ ਤੋਂ ਵੀ।
ਅੱਛਾ, ਮੈਂ ਇੱਕ ਚੀਜ਼ ਹੋਰ ਇਹ ਜਾਣਨੀ ਚਾਹੁੰਦਾ, ਤੁਸੀਂ ਇਸ ਵੇਲੇ ਅੰਡਰਗਰਾਉਂਡ ਹੋ?
ਨਹੀਂ, ਸ਼ਰੇਆਮ ਹੀ ਆ ਬਾਈ ਜੀ ਮੈਂ
ਹੂੰ ਨਹੀਂ, ਕਿਉਂਕਿ ਤੁਹਾਡਾ ਨਾਮ ਆ ਗਿਆ, ਪੁਲਿਸ ਤੁਹਾਨੂੰ ਅਰੈਸਟ ਕਰੂਗੀ, ਪੁਲਿਸ ਤੁਹਾਨੂੰ ਲੱਭ ਰਹੀ ਹੋ, ਤੁਸੀਂ ਕਹਿ ਰਹੇ ਹੋ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਰੂ। ਹਾਂ ਹਾਂ ਬਾਈ ਕਰੂਗੀ, ਉਹਨਾਂ ਦਾ ਦੇਖੋ ਉਹਨਾਂ ਦਾ ਫਰਜ਼ ਆ ਮੈਨੂੰ ਫੜਨਾ, ਅਰੈਸਟ ਕਰਨਾ, ਉਹ ਛਾਪੇਮਾਰੀ ਕਰ ਸਕਦੀ ਆ।
ਹੂੰ
ਜਦੋਂ ਮੈਂ ਉਹਨਾਂ ਨੂੰ ਦੱਸ ਗਿਆ ਮੈਨੂੰ ਅਰੈਸਟ ਕਰ ਲੈਣ, ਕਿਸੇ ਵੀ ਨਾਕੇ ਤੇ ਰੋਕ ਕੇ ਮੈਨੂੰ ਅਰੈਸਟ ਕਰ ਲੈਣ।
ਜਾਂ ਤੁਸੀਂ ਖੁਦ ਵੀ ਅਰੈਸਟ ਦੇ ਸਕਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਟ ਕਰਨ ਤੋਂ ਬਾਅਦ ਜਦੋਂ ਹੂੰ
ਨਹੀਂ ਮੈਂ ਨਹੀਂ ਨਹੀਂ ਮੈਂ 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 ਦੂਜਿਆਂ ਦੇ ਮੂੰਹ ਵੱਲ ਵੇਖਣਾ ਨਾ ਬਾਈ, ਜੇ ਮੈਂ ਅਰੈਸਟ ਦੇਤੀ ਤਾਂ ਮੈਨੂੰ ਇਹ ਨਹੀਂ ਪਤਾ ਇਹ ਜੇ ਨਾ ਨਿਬੇੜਨਗੇ ਪੰਜ ਸੱਤ ਸਾਲ ਮੇਰੇ ਜੇਲ੍ਹ 'ਚ ਤਾਂ ਲੱਗਣਗੇ ਨਾ।
ਹੂੰ ਹੂੰ
ਤੇ ਜੇ ਪੰਜ ਸੱਤ ਸਾਲ ਜੇਲ੍ਹ ਹੀ ਕੱਟਣੀ ਆ ਤੇ ਫਿਰ ਸਾਰਿਆਂ ਨੂੰ ਹੂੰਝ ਕੇ ਹੀ ਜਾਊਂਗਾ ਨਾ ਮੈਂ, ਏਦਾਂ ਨਹੀਂ ਨਾ ਮੈਂ ਜਾਂਦਾ ਬਈ। ਜੇ ਮੈਨੂੰ ਘੱਟੋ ਘੱਟ ਦਸ ਪੰਦਰਾਂ ਵੀਹ ਸਾਲ ਜੇਲ੍ਹ ਕੱਟਣੀ ਪੈ ਜੇ ਤੇ ਮੈਂ ਪੰਜ ਸੱਤ ਰੇੜੂੰਗਾ ਬਈ, ਛੱਡਦਾ ਨਹੀਂ ਹੈਗਾ ਐਵੇਂ ਮੈਂ ਆਹ ਲੰਡੂ ਜੀ ਜਨਾਨੀ ਮਾਰ ਕੇ ਤੇ ਜਾਂ ਇਹ ਮਰਵਾ ਕੇ, ਇਦਾਂ ਦਾ ਬੰਦਾ ਨਹੀਂ ਹੈਗਾ ਮੈਂ ਵੀ ਆਹ ਵੀ ਬਸ ਇੰਨਾ ਕੀ ਬਹੁਤ ਆ।
ਤੁਸੀਂ ਇੱਕ